ਸ਼੍ਰੀ ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਦੀ ਮੂਰਤੀ ਨਾਲ ਛੇੜਛਾੜ ਅਤੇ ਤੋੜਫੋੜ ਕੀਤੇ ਜਾਣ ਦੇ ਵਿਰੋਧ ਵਿੱਚ ਫਾਜ਼ਿਲਕਾ ਵਪਾਰ ਮੰਡਲ ਸ਼ਨੀਵਾਰ ਦੁਪਹਿਰ 3 ਵਜੇ ਤੱਕ ਰੱਖੇ ਗਏ ਬਾਜ਼ਾਰ ਬੰਦ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਵਪਾਰ ਮੰਡਲ ਦੇ ਅਹੁਦੇਦਾਰਾਂ ਨੇ ਕਿਹਾ ਕਿ ਦਲਿਤ ਸਮਾਜ ਦੇ ਅਹੁਦੇਦਾਰਾਂ ਦੇ ਕਹਿਣ ਤੇ ਇਹ ਮੰਗ ਰੱਖੀ ਗਈ ਹੈ ਅਤੇ ਵਪਾਰ ਮੰਡਲ ਨੇ ਸਹਿਮਤੀ ਜਤਾਈ ਹੈ ਅਤੇ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਦਾ ਜੋ ਨਿਰਾਦਰ ਕੀਤਾ ਗਿਆ ਉਹ ਹਰਗਿਜ਼ ਬਰਦਾਸ਼ਤ ਨਹੀਂ ਹੋਵੇਗਾ। ਇਸ ਮੌਕੇ ਬੋਲਦੇ ਹੋਏ ਦਲਿਤ ਸਮਾਜ ਦੇ ਆਗੂਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ
ਇਸ ਸੰਬੰਧ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਸਾਰੇ ਸਾਥੀਆਂ ਤੋਂ ਮੈਂ ਬੇਨਤੀ ਵੀ ਕਰਦਾ, ਅੰਮ੍ਰਿਤਸਰ ਦੇ ਵਿੱਚ ਜਿਹੜੀ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਘਟਨਾ ਘਟੀ ਹੈ, ਉਹ ਬਰਦਾਸ਼ਤ ਕਰਨ ਯੋਗ ਨਹੀਂ ਹੈ। ਇਸ ਕਰਕੇ ਅੱਜ ਪੂਰੇ ਪੰਜਾਬ ਦਾ ਜਿਹੜਾ ਮਾਹੌਲ ਹੈ, ਬੜਾ ਹੀ ਸਾਡੇ ਜਿਹੜੇ ਲੋਕ ਦਲਿਤ ਸਮਾਜ ਹੈ, ਐਸਸੀ ਸਮਾਜ ਹੈ, ਉਹ ਬੜੀ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਨੇ, ਕਿਉਂਕਿ ਉਸ ਮੂਰਤੀ ਨਾਲ ਘਟਨਾ ਘਟੀ ਹੈ ਜਿਹੜੇ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਨੇ ਔਰ ਜਿਨ੍ਹਾਂ ਨੇ ਇਸ ਪੂਰੇ ਭਾਰਤ ਨੂੰ ਇੱਕ ਦਿਸ਼ਾ ਦਿੱਤੀ ਹੈ, ਦਿਸ਼ਾ ਨਿਰਦੇਸ਼ ਦਿੱਤਾ ਉਹਨਾਂ ਨੂੰ, ਉਸੇ ਦੀ ਅੱਜ ਮਸੀਹਾ ਤੇ ਮੂਰਤੀ ਤੇ ਪ੍ਰਹਾਰ ਹੋਇਆ ਹੈ ਔਰ ਅਸੀਂ ਇਸ ਘਟਨਾ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅੱਜ ਅਸੀਂ ਕ੍ਰਿਸ਼ਨ ਲਾਲ ਜਸੂਜਾ ਜੀ ਨੇ, ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਨੇ, ਮੈਂਬਰ ਨੇ, ਉਹਨਾਂ ਨਾਲ ਵੀ ਅਸੀਂ ਸਹਿਮਤੀ ਦੇ ਨਾਲ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਵੀ ਤੁਸੀਂ ਸਾਡਾ ਸਹਿਯੋਗ ਕਰੋ। ਉਹਨਾਂ ਨੇ ਅੱਜ ਮੀਟਿੰਗ ਬੁਲਾਈ ਸੀ। ਉਹਨਾਂ ਨੇ ਮੀਟਿੰਗ ਦੇ ਵਿੱਚ ਸਾਨੂੰ ਬਹੁਤ ਵੱਡਾ ਸਹਿਯੋਗ ਦੇ ਰਿਹਾ ਸੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵਪਾਰ ਮੰਡਲ ਦਾ, ਜੋ ਕਿ ਸਾਨੂੰ ਪੂਰਾ ਯੋਗਦਾਨ ਦੇਣ ਵਾਸਤੇ ਜਾ ਰਹੇ ਨੇ। ਔਰ ਦੂਸਰੀ ਜਿਹੜੀ ਗੱਲ ਹੈ, ਮੈਂ ਸਾਰੇ ਜਿੰਨੇ ਵੀ ਦਲਿਤ ਸਮਾਜ ਹੈ, ਐਸਸੀ ਸਮਾਜ ਹੈ, ਮਜ਼ਹਬੀ ਭਾਈਚਾਰਾ ਹੈ, ਰਵਿਦਾਸ ਭਾਈਚਾਰਾ ਹੈ, ਧਾਨਕ ਸਮਾਜ ਹੈ, ਖਟੀਕ ਸਮਾਜ ਹੈ, ਮੋਚੀ ਸਮਾਜ ਹੈ, ਰੇਗਰ ਸਮਾਜ ਹੈ, ਸਾਰਿਆਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਸ਼ਨੀਵਾਰ ਨੂੰ 10 ਵਜੇ ਹੁੰਮ ਹੁਮਾ ਕੇ ਤੁਸੀਂ ਬੱਤੀਆਂ ਵਾਲੇ ਚੌਂਕ ਪਹੁੰਚਣਾ ਹੈ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਜਦੋਂ ਤੱਕ ਇਕੱਠੇ ਨਹੀਂ ਹੋਵਾਂਗੇ, ਨਹੀਂ ਤਾਂ ਐਸੇ ਹੀ ਸਾਡੇ ਰਹਿਬਰਾਂ ਤੇ ਅਤਿਆਚਾਰ ਹੁੰਦੇ ਰਹਿਣਗੇ। ਸਾਡੇ ਜਿਹੜੇ ਬਾਬਾ ਸਾਹਿਬ ਦਾ ਲਿਖਿਆ ਹੋਇਆ ਜਿਹੜਾ ਸੰਵਿਧਾਨ ਹੈ, ਉਹਨਾਂ ਨੂੰ ਇਹ ਸਰਕਾਰਾਂ, ਸ਼ਰਾਰਤੀ ਤੱਤਵ ਜਿਹੜੇ ਹਿੰਦੁਸਤਾਨ ਦੇ ਵਿੱਚ ਪਨਪ ਰਹੇ ਨੇ, ਉਹ ਉਹਨਾਂ ਨੂੰ ਖਤਮ ਕਰਦੇ ਜਾਣਗੇ। ਤਾਂ ਅਸੀਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਹੋਣ ਨਹੀਂ ਦੇਣਾ। ਬਾਬਾ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਇਹ ਮੈਂ ਕਾਰਿਆਰਤ ਤੁਹਾਨੂੰ ਛੱਡ ਕੇ ਜਾ ਰਿਹਾ, ਇਹ ਤੁਸੀਂ ਅੱਗੇ ਨਹੀਂ ਲਿਜਾ ਸਕਦੇ ਤੇ ਇਹਨੂੰ ਪਿੱਛੇ ਵੀ ਨਹੀਂ ਜਾਣ ਦੇਣਾ। ਤਾਂ ਅੱਜ ਅਸੀਂ ਉਸੇ ਗੱਲ ਦੇ ਉੱਤੇ ਕਾਇਮ ਆ। ਬਾਬਾ ਸਾਹਿਬ ਦੀ ਕੋਈ ਵੀ ਬੇਅਦਬੀ ਨਹੀਂ ਹੋਣ ਦਿਆਂਗੇ, ਕੋਈ ਵੀ ਦਲਿਤ ਭਾਈਚਾਰੇ ਨਾਲ ਕਿਸੇ ਨਾਲ ਕੋਈ ਬੇਅਦਬੀ ਨਹੀਂ ਹੋਣ ਦਿਆਂਗੇ, ਕਿਸੇ ਨਾਲ ਅਤਿਆਚਾਰ ਨਹੀਂ ਹੋਣ ਦਿਆਂਗੇ। ਤਾਂ ਮੈਂ ਸਾਰਿਆਂ ਤੋਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਐਸਸੀ ਸਮਾਜ ਨੂੰ ਕਿ ਆਓ, ਇਸ ਮੁਹਿੰਮ ਦੇ ਵਿੱਚ ਹਿੱਸਾ ਲਿਓ। ਔਰ ਮੈਂ ਸਭ ਤੋਂ ਜ਼ਿਆਦਾ ਵਪਾਰ ਮੰਡਲ, ਸਾਡੇ ਜਿਹੜੀ ਜਨਰਲ ਕੈਟਾਗਰੀ ਹੈ, ਉਹਨਾਂ ਨੇ ਸਾਨੂੰ ਸਮਰਥਨ ਦਿੱਤਾ ਹੈ। ਮੈਂ ਉਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਸਾਨੂੰ ਸਮਰਥਨ ਦੇਣ ਜਾ ਰਹੇ ਨੇ।
ਅੱਛਾ, ਇਹਦੇ ਵਿੱਚ ਜ਼ਰੂਰੀ ਸੇਵਾਵਾਂ ਦਾ ਧਿਆਨ ਰੱਖਿਆ ਗਿਆ?
ਹਾਂਜੀ, ਇਹਦੇ 'ਚ ਅਸੀਂ ਪੂਰਾ ਪ੍ਰਸ਼ਾਸਨ ਨੂੰ ਕੋਆਪਰੇਟ ਕਰਕੇ ਚੱਲਾਂਗੇ।
ਔਰ ਕੋਈ ਵੀ ਜਿਹੜੇ ਵੀ ਸਾਡੇ ਵਿੱਚ ਕੋਈ ਸ਼ਰਾਰਤੀ ਅਨਸਰ ਆਏਗਾ, ਉਹਨੂੰ ਅਸੀਂ ਵਿੱਚ ਨਹੀਂ ਖੜਨ ਦਿਆਂਗੇ।
ਅੱਜ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਅਸ਼ੋਕ ਗੁਲਬੱਦਰ ਜੀ ਇੱਥੇ ਨਹੀਂ ਸਨ ਤੇ ਦਲਿਤ ਸਮਾਜ ਭਾਈਚਾਰੇ ਦੇ ਕੁਝ ਅਹੁਦੇਦਾਰ ਮੇਰੇ ਕੋਲ ਆਏ ਸੀ, ਜਿਨ੍ਹਾਂ ਨੇ ਇਹ ਰਿਕੁਐਸਟ ਕੀਤੀ ਸੀ ਵੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਬੇਅਦਬੀ ਹੋਈ ਏ, ਉਹਦੇ ਰੋਸ ਸਰੂਪ ਸ਼ਨੀਵਾਰ ਨੂੰ 3 ਵਜੇ ਤੱਕ ਬੰਦ ਰੱਖਿਆ ਜਾਵੇ ਤੇ ਵਪਾਰ ਮੰਡਲ ਤੇ ਸਾਰੇ ਵਪਾਰੀ ਉਹਨਾਂ ਦਾ ਸਹਿਯੋਗ ਕਰਨ। ਅੱਜ ਉਸ ਸੰਬੰਧ ਦੇ ਵਿੱਚ ਹੀ ਗਊਸ਼ਾਲਾ ਦੀ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਸਾਰਿਆਂ ਦੇ ਸਰਬਸੰਮਤੀ ਨਾਲ ਇਹੀ ਫੈਸਲਾ ਹੋਇਆ ਹੈ ਬਈ ਸ਼ਨੀਵਾਰ 3 ਵਜੇ ਤੱਕ ਉਹਨਾਂ ਦੇ ਸਮਰਥਨ ਵਿੱਚ ਬਾਜ਼ਾਰ ਬੰਦ ਰਹੇਗਾ, ਕਿਉਂਕਿ ਵਿਆਹ ਸ਼ਾਦੀ ਚੱਲਦੇ ਪਏ ਨੇ। ਡੇਅਰੀਆਂ ਤੇ ਦੋਧੀ ਇਹ 11 ਵਜੇ ਤੱਕ ਉਹਨਾਂ ਵੱਲੋਂ ਸਾਡੀ ਰਿਕੁਐਸਟ ਤੇ ਛੂਟ ਮਿਲੀ ਹੈ ਵੀ ਉਹ 11 ਵਜੇ ਤੱਕ ਆਪਦਾ ਕੰਮ ਕਰ ਸਕਦੇ ਨੇ। ਮੈਡੀਕਲ ਸਟੋਰ ਸਾਰਾ ਦਿਨ ਖੁੱਲੇ ਰਹਿਣਗੇ, ਬਾਕੀ ਜਿੰਨੇ ਵੀ ਵਿਵਸਾਏ ਨੇ ਉਹ 3 ਵਜੇ ਤੱਕ ਬੰਦ ਰਹਿਣਗੇ।
ਪ੍ਰਧਾਨ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਤੁਹਾਡੀ ਅਗਵਾਈ ਦੇ ਵਿੱਚ ਜੋ ਮੀਟਿੰਗ ਹੋਈ, ਉਹਦੇ ਵਿੱਚ ਸਾਰੀ ਯੂਨੀਅਨ ਦੇ ਪ੍ਰਧਾਨ ਪਹੁੰਚੇ ਸਨ?
ਨਹੀਂ, ਮੈਂ ਤਾਂ ਖੈਰ ਕੁਝ ਵੀ ਨਹੀਂ ਜਿਹੜਾ ਮੇਰੀ ਅਗਵਾਈ ਮੀਟਿੰਗ ਹੋਣੀ ਸੀ, ਲੇਕਿਨ ਸਾਰੇ ਯੂਨੀਅਨਾਂ ਦੇ ਪ੍ਰਧਾਨ ਆਏ ਸਨ। ਉਹਨਾਂ ਦੀ ਸਰਬਸੰਮਤੀ ਨਾਲ ਹੀ ਇਹ ਸਾਰਾ ਫੈਸਲਾ ਹੋਇਆ ਹੈ।
ਧੰਨਵਾਦ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।